ਉਧਰੋਂ ਜਿਹੜੇ ਆਪਾਂ ਉਧਰੋਂ ਆਉਂਦੇ ਵਿਚਾਰੇ, ਉਹਨਾਂ ਕੋਲ ਤੂੜੀ ਲੈ ਲੈ ਕੇ ਤੇ ਪਾਣੀ ਸਾਰੇ ਰੋੜ ਰੋੜ ਰੜ ਗਏ ਨੇ ਆਣ ਕੇ। ਆਹ ਵੇਖੋ ਆਣ ਕੇ।
ਆਹ ਵੇ ਸਾਰਾ ਸਮਾਨ
ਹੁਣ ਕਿੱਥੇ ਲੈ ਕੇ ਜਾਂਦੇ?
ਹੂੰ।
ਹਾਂ ਵੇਖੋ।
ਵੇਖੋ, ਮੁੜ ਕੇ ਉਧਰ ਚੱਲ। ਹਾਂ ਵੇਖੋ ਬਾਬਾ ਜੀ ਅੰਦਰ।
ਹਾਂ ਵੇਖੋ ਇਹਨਾਂ- ਆਹ ਵੇਖੋ।
ਹਾਂ ਵੇਖੋ।
ਆਹ ਵੇਖੋ, ਆਹ ਅਗਲੇ ਬੰਨੇ ਵੇਖੋ।
ਆਹ ਵੇ-
ਵਾਹਿਗੁਰੂ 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 ਵਾਹਿਗੁਰੂ।
ਆਹ ਧਿਆਨ ਨਾਲ, ਵਾਹਿਗੁਰੂ ਆਹ ਵੇ।
ਆ ਬੈੱਡ ਵੀ ਇੱਧਰ।
ਆਹ ਵੇਖੋ।
ਆ ਬੈੱਡ ਉਧਰ, ਆਵੇ ਪੇਟੀਆਂ ਨੇ, ਬੈੱਡ ਪੜੋਲੇ। ਹਾਂ ਵੇਖੋ ਇੱਧਰ।
ਮਾਤਾ ਜੀ, ਦੱਸ ਦਿਓ ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੇ ਆਹ ਤੁਹਾਡੇ ਸਾਹਮਣੇ ਹੀ ਆ, ਵੇਖੋ। ਹਾਂ ਵੇਖੋ, ਸਾਰਾ ਹੀ ਆ ਕੇ। ਹਾਂ ਵੇਖੋ।
ਬੜਾ ਮੁਸ਼ਕਲ, ਸਾਰਾ ਸਮਾਨ ਗਲ ਗਿਆ, ਮੰਜੇ ਮੰਜੇ ਸਭ ਕੁਝ।
ਬੜਾ ਨੁਕਸਾਨ ਹੈ। ਮੰਜੇ ਮੰਜੇ ਸਭ ਗਲ ਗਏ।
ਕੋਈ ਤੁਹਾਡੇ ਵੱਲ ਮਦਦ ਆਈ ਕਿਸੇ ਵੱਲੋਂ ਕੋਈ?
ਕੋਈ ਰਾਸ਼ਨ ਰੂਸ਼ਨ ਦੇਣ ਆਇਆ ਤੁਹਾਨੂੰ?
ਸਰਕਾਰ ਵੱਲੋਂ ਕੋਈ ਸਹਾਇਤਾ ਆਈ ਹੋਏ ਕੋਈ ਸਰਕਾਰ ਦਾ?
ਨਹੀਂ ਨਹੀਂ, ਕੋਈ ਨਹੀਂ ਆਈ।
ਸਰਕਾਰ ਵੱਲੋਂ ਕੋਈ ਨਹੀਂ ਆਈ।
ਕੋਈ ਸਰਕਾਰ ਦਾ ਬੰਦਾ ਕੋਈ
ਤੁਹਾਡੇ ਵਰਗੇ ਬੱਚੇ ਹੀ ਆ ਆ ਸੇਵਾ ਕਰਨ ਡਏ, ਤੁਹਾਡੇ ਵਰਗੇ ਬੱਚੇ ਡੈ ਸੇਵਾ ਕਰਨ, ਹੋਰ ਸਰਕਾਰ ਨਾ।
ਕੋਈ ਸਰਕਾਰ ਵੱਲੋਂ ਕੋਈ ਤੁਹਾਨੂੰ ਕੋਈ ਨਹੀਂ ਆਈ? ਜਾਂ ਕੋਈ ਤੁਹਾਡੇ ਵੱਲੋਂ ਕੋਈ ਨਹੀਂ ਪਹੁੰਚੀ ਇੱਥੇ?
ਕੋਈ-
ਨਾ ਹਾਂ।
ਬਾਕੀ ਕੋਈ ਤੁਹਾਨੂੰ ਕੋਈ।